ਇਨਸਾਨੀਅਤ ਦਾ ਸ਼ਰੇਆਮ ਖੂਨ ਕੀਤਾ ਗਿਆ, ਗੁੰਡਾਗਰਦੀ ਦਾ ਨਾਚ ਹੋਇਆ ਬਹੁਤ ਜ਼ਬਰਦਸਤ। ਪੁਲਿਸ ਪ੍ਰਸ਼ਾਸਨ ਦੀ ਡਿਊਟੀ ਦੇਖੋ ਕਿ ਕਿੰਨੇ ਗੰਦੇ ਤਰੀਕੇ ਨਾਲ ਰੋਲ ਨਿਭਾਇਆ ਗਿਆ। ਇੱਥੇ ਪੁਲਿਸ ਦੇ ਪ੍ਰਸ਼ਾਸਨ ਨੇ ਲੇਡੀਜ਼ ਨਾਲ ਧੱਕੇਸ਼ਾਹੀ ਕੀਤੀ ਹੈ। ਲੇਡੀਜ਼ ਨੇ ਇੱਥੇ ਦੱਸਿਆ ਕਿ ਉਹਨਾਂ ਦੀਆਂ ਚੁੰਨੀਆਂ ਤਿੱਕਰ ਲੱਥੀਆਂ ਨੇ। ਮੰਨ ਲਿਆ ਜਾਂਦਾ ਹੈ ਕਿ ਸੁਪਰੀਮ ਕੋਰਟ ਦੇ ਆਰਡਰ ਸੀ, ਤੇ ਕੀ ਸਰਕਾਰ ਦਾ ਫਰਜ਼ ਨਹੀਂ ਸੀ ਕਿ ਸਟੇ ਲੈਂਦੇ? ਅੱਜ ਅਗਰ ਇੱਥੇ ਕੋਈ ਜਾਨ ਦਾ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ? ਆਮ ਆਦਮੀ ਪਾਰਟੀ ਦੀ ਸਰਕਾਰ। ਔਰ ਉਹਨਾਂ ਚੋਂ ਇੱਕ ਵੀ ਜਾਣੇ ਨੇ ਇੱਥੇ ਆ ਕੇ ਹਾਲਾਤ ਨਹੀਂ ਦੇਖੇ ਆਮ ਆਦਮੀ ਪਾਰਟੀ ਦੇ। ਕਿ ਸੀਐਮ ਸਾਹਿਬ, ਤੁਸੀਂ ਆਮ ਇਨਸਾਨ ਹੋ, ਇੱਕ ਆਮ ਕਹਿ ਕੇ, ਏਜੰਡਾ ਕਹਿ ਕੇ ਤੁਸੀਂ ਇੱਥੇ ਆਏ ਸੀ, ਤੇ ਤੁਸੀਂ ਦਸ ਪੰਦਰਾਂ ਦਿਨ ਦੇ ਲਈ ਟੈਂਟਾਂ 'ਚ ਆ ਕੇ ਰਵੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਜਦ ਕਿਸੇ ਦੇ ਘਰ ਉੱਜੜਦੇ ਨੇ, ਆਸ਼ਿਆਨੇ ਉੱਜੜਦੇ ਨੇ, ਤੇ ਕੀ ਬੀਤਦੀ ਹੈ। ਜਿਨ੍ਹਾਂ ਟੀਚਰਾਂ ਨੂੰ ਇਹ ਟੈਂਕੀਆਂ ਤੇ ਚੜ੍ਹਿਆਂ ਨੂੰ ਬਚਾਉਣ ਆਏ ਸੀ ਕੇਜਰੀਵਾਲ ਜੀ, ਪੰਜ ਸੌ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਆ ਕੇ ਦੱਸਦੇ ਸੀ ਕਿ ਬਈ ਮੇਰੀ ਭੈਣ ਹੈ, ਉੱਤਰ ਜਾਵੇ ਟੈਂਕੀ ਤੋਂ। ਅੱਜ ਉਹਨਾਂ ਟੀਚਰਾਂ ਨੂੰ ਗਾਲਾਂ ਕੱਢ ਰਹੇ ਨੇ, ਕਿਸਾਨਾਂ ਨੂੰ ਡਾਂਗਾਂ ਵਾਹੀਆਂ ਜਾ ਰਹੀਆਂ ਨੇ, ਇਹਨਾਂ ਦੇ ਘਰ ਉਜਾੜ ਦਿੱਤੇ ਨੇ, ਹਨਾ, ਹਰ ਵਰਗ ਰੋ ਰਿਹਾ ਹੈ। ਇਹ ਤਾਂ ਜਦ ਕਿਤੇ ਕੇਸ ਦਾ ਖੁਲਾਸਾ ਹੁੰਦਾ, ਸਾਡੀ ਮੰਗ ਹੈ ਕਿ ਸੀਬੀਆਈ ਨੂੰ ਕੇਸ ਜਾਣਾ ਚਾਹੀਦਾ ਹੈ ਤਾਂ ਕਿ ਇਹ ਸਭ ਕੁਝ ਕਲੀਅਰ ਹੋ ਸਕੇ। ਚਾਹੇ ਪੋਲੀਟੀਕਲ ਚਿਹਰੇ ਬਹੁਤ ਸਾਰੇ ਸਾਹਮਣੇ ਆਉਣ ਵਾਲੇ, ਲੈਂਡ ਮਾਫੀਆ ਸਾਹਮਣੇ ਆਉਣ ਵਾਲੇ ਹੈ। ਇਹਨਾਂ ਨੂੰ ਕੋਈ ਫਲੈਟ ਨਹੀਂ ਚਾਹੀਦੀ, ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਜਿੱਥੇ ਇਹਨਾਂ ਦੇ ਘਰ ਉਜਾੜੇ ਆ, ਸਰਕਾਰ ਦੁਬਾਰਾ ਉਹ ਘਰ ਬਣਾਵੇ।
ਲਗਾਤਾਰ ਬਾਰਾਂ ਦਿਨਾਂ ਤੋਂ ਲਤੀਫ਼ਪੁਰਾ ਦੇ ਲੋਕ ਸੜਕਾਂ ਦੇ ਉੱਤੇ ਰਹਿਣ ਨੂੰ ਮਜਬੂਰ ਨੇ। ਨੌਂ ਦਸੰਬਰ ਨੂੰ ਇਹਨਾਂ ਦੇ ਘਰਾਂ ਦੇ ਬੁਲਡੋਜ਼ਰ ਚਲਾਏ ਗਏ, ਸੁਪਨਿਆਂ ਦੇ ਆਸ਼ਿਆਨੇ ਚਕਨਾਚੂਰ ਕਰ ਦਿੱਤੇ ਗਏ। ਉਸ ਤੋਂ ਬਾਅਦ ਲਤੀਫ਼ਪੁਰਾ ਦੇ ਵਾਸੀਆਂ ਨੂੰ ਸਮਰਥਨ ਦੇਣ ਵਾਸਤੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਪਹੁੰਚ ਰਹੀਆਂ ਨੇ ਤੇ ਇਸ ਵਕਤ ਇਹਨਾਂ ਲੋਕਾਂ ਦੀ ਹਮਾਇਤ ਕਰਨ ਦੇ ਲਈ ਹਿਊਮਨ ਰਾਈਟਸ ਪੰਜਾਬ ਤੋਂ ਮੈਡਮ ਜਸਵਿੰਦਰ ਕੌਰ ਸੋਹਲ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਮੈਮ, ਤੁਸੀਂ ਇਸ ਪੂਰੇ ਮਾਮਲੇ ਨੂੰ ਸਟੱਡੀ ਵੀ ਕੀਤਾ, ਹੁਣ ਤੱਕ ਕੀ ਅਬਜ਼ਰਵ ਕੀਤਾ ਕਿ ਇਹਨਾਂ ਲੋਕਾਂ ਦੇ ਨਾਲ ਕੀ ਹੋਇਆ ਤੇ ਕੀ ਹੋਣਾ ਚਾਹੀਦਾ ਸੀ?
ਦੇਖੋ, ਇੱਥੇ ਅੱਜ ਆਈ ਹਾਂ ਮੈਂ, ਇੱਥੇ ਮੈਂ ਮਿਲੀ ਹਾਂ ਬਹੁਤ ਸਾਰੇ ਲੋਕਾਂ ਨੂੰ, ਔਰ ਜੋ ਇੱਥੇ ਮੰਜ਼ਰ ਦੇਖ ਹੀ ਰਹੇ ਹਾਂ ਤਾਂ ਸਾਫ਼ ਹੀ ਨਜ਼ਰ ਆ ਰਿਹਾ ਕਿ ਇਨਸਾਨੀਅਤ ਦਾ ਸ਼ਰੇਆਮ ਖੂਨ ਕੀਤਾ ਗਿਆ, ਗੁੰਡਾਗਰਦੀ ਦਾ ਨਾਚ ਹੋਇਆ ਬਹੁਤ ਜ਼ਬਰਦਸਤ, ਔਰ ਹਿਊਮਨ ਰਾਈਟ ਵਾਇਲੇਸ਼ਨ ਜਿਹਨੂੰ ਆਪਾਂ ਕਹਿੰਦੇ, ਮਨੁੱਖੀ ਅਧਿਕਾਰਾਂ ਦੀ ਕਾਣ ਹੋਈ। ਚਾਹੇ ਅਸੀਂ ਬੱਚਿਆਂ ਦੇ ਅਧਿਕਾਰਾਂ ਦੀ ਅੱਜ ਗੱਲ ਕਰ ਲਈਏ, ਔਰਤਾਂ ਦੇ ਅਧਿਕਾਰਾਂ ਦੀ ਗੱਲ ਕਰ ਲਈਏ, ਜਾਂ ਹਰ ਇਨਸਾਨ ਦੇ ਅਧਿਕਾਰਾਂ ਦੀ ਗੱਲ ਕਰ ਲਈਏ, ਕਿਉਂਕਿ ਬੱਚੇ ਸਕੂਲ ਜਾ ਰਹੇ ਸੀ, ਉਹਨਾਂ ਦੀ ਸਕੂਲਿੰਗ ਛੁੱਟ ਗਈ ਹੈ। ਲੋਕ ਜਿਹੜੇ ਕਾਰੋਬਾਰ ਕਰ ਰਹੇ ਸੀ, ਆਪਣਾ ਕਾਰੋਬਾਰ ਛੱਡ ਕੇ ਇੱਥੇ ਬੈਠ ਗਏ ਨੇ, ਹਨਾ, ਘਰ ਢਾਹ ਦਿੱਤੇ ਗਏ ਨੇ। ਹਰ ਇੱਕ ਬੰਦੇ ਦੇ ਜਿਹੜੀਆਂ ਔਰਤਾਂ ਹੁੰਦੀਆਂ, ਪੂਰੀ ਉਮਰ ਆਪਣਾ ਛੋਟਾ ਛੋਟੇ ਸੁਪਨਿਆਂ ਦੇ ਨਾਲ ਆਪਣੇ ਘਰ ਬਣਾਉਂਦੀਆਂ, ਪੱਕੇ ਘਰ ਸੀ ਉਹਨਾਂ ਦੇ, ਸਾਰੇ ਛੱਤੇ ਹੋਏ ਘਰ ਨੇ ਜਿਨ੍ਹਾਂ ਨੂੰ ਡਿਸਟਰੋਏ ਕਰ ਦਿੱਤਾ। ਔਰ ਫਿਰ ਤਿੰਨ ਦਿਨ ਬਾਅਦ ਦੀ ਡੇਟ ਹੈ, ਤੁਸੀਂ ਤਿੰਨ ਦਿਨ ਪਹਿਲੇ ਜੇਸੀਬੀ ਚਲਾ ਰਹੇ ਹੋ। ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਸੱਤਰ ਸਾਲ ਤੋਂ ਜਿਹੜੇ ਲੋਕ ਇੱਥੇ ਵਸੇ ਸੀ, ਫਿਰ ਅੱਗੇ ਉਹਨਾਂ ਨੇ ਸੇਲ ਵੀ ਕੀਤੇ ਨੇ, ਸੇਲ ਡੀਡਸ ਵੀ ਉਹਨਾਂ ਦੇ ਕੋਲ ਨੇ, ਪੈਂਤੀ ਪੈਂਤੀ ਸਾਲ ਤੋਂ ਲੋਕੀ, ਈਵਨ ਕਿ ਇੱਥੇ ਪੈਦਾਇਸ਼ ਜਿਨ੍ਹਾਂ ਲੋਕਾਂ ਦੀ, ਅੱਜ ਉਹ ਵੱਡੇ ਵੀ ਹੋਏ ਨੇ, ਜਿਵੇਂ ਇਹ ਸਾਡੇ ਕੋਲ ਇੱਥੇ ਖੜੇ ਨੇ ਵੀਰ ਜੀ, ਇਹਨਾਂ ਨੇ ਦੱਸਿਆ ਇਹਨਾਂ ਦੇ ਅੱਗੇ ਬੱਚੇ ਨੇ, ਇਹਨਾਂ ਲੋਕਾਂ ਨੇ ਸਕੂਲਿੰਗ ਕੀਤੀ, ਆਧਾਰ ਕਾਰਡ, ਇਹਨਾਂ ਦੇ ਪਾਸਪੋਰਟ, ਬਿਜਲੀ ਦੇ ਬਿੱਲ, ਮਤਲਬ ਹਰ ਪ੍ਰੂਫ ਹੈ ਉਹਨਾਂ ਕੋਲ ਕਿ ਇੱਥੇ ਰਹਿਣ ਦਾ, ਕਿ ਅਸੀਂ ਇੱਥੋਂ ਦੇ ਵੀ ਰਹਿਣ ਦੇ ਵਸਨੀਕ ਹਾਂ, ਹਨਾ, ਇਹ ਸਾਡੇ ਘਰ ਨੇ। ਤੇ ਇਹ ਕਿੱਥੇ ਨੇ ਜਿਨ੍ਹਾਂ ਨੇ ਇਹਨਾਂ ਦੀ ਵੀ ਇਹ ਸਾਰੇ ਡਾਕੂਮੈਂਟਸ ਤਿਆਰ ਕੀਤੇ ਸੀ? ਉਦੋਂ ਕਿਉਂ ਨਹੀਂ ਦੇਖਿਆ ਗਿਆ? ਜੇ ਇੰਨੇ ਲੰਬੇ ਸਮੇਂ ਤੋਂ ਗੱਲ ਨਹੀਂ ਹੋਈ ਤੇ ਅੱਜ ਅਚਾਨਕ ਕੀ ਹੋਇਆ ਕਿ ਸਾਡਾ ਸਿਸਟਮ ਜਾਗਦਾ ਹੈ ਤੇ ਉਹ ਜੇਸੀਬੀ ਭੇਜ ਦਿੰਦਾ ਤੇ ਲੋਕਾਂ ਦੇ ਘਰ ਉਜਾੜ ਦਿੱਤੇ ਜਾਂਦੇ। ਪੁਲਿਸ ਪ੍ਰਸ਼ਾਸਨ ਦੀ ਡਿਊਟੀ ਦੇਖੋ ਕਿ ਕਿੰਨੇ ਗੰਦੇ ਤਰੀਕੇ ਨਾਲ ਰੋਲ ਨਿਭਾਇਆ ਗਿਆ ਕਿ ਜਦ ਕਿ ਕਿਸੇ ਲੇਡੀਜ਼ ਨੂੰ ਕੋਈ ਵੀ ਜੈਂਟਸ ਹੱਥ ਨਹੀਂ ਲਗਾ ਸਕਦਾ। ਇੱਥੇ ਪੁਲਿਸ ਦੇ ਪ੍ਰਸ਼ਾਸਨ ਨੇ ਲੇਡੀਜ਼ ਨਾਲ ਧੱਕੇਸ਼ਾਹੀ ਕੀਤੀ ਹੈ। ਲੇਡੀਜ਼ ਨੇ ਇੱਥੇ ਦੱਸਿਆ ਕਿ ਉਹਨਾਂ ਦੀਆਂ ਚੁੰਨੀਆਂ ਤਿੱਕਰ ਲੱਥੀਆਂ ਨੇ। ਤੇ ਇੱਥੇ ਤਾਂ ਮੈਂ ਡੀਜੀਪੀ ਨੂੰ ਵੀ ਕਹਿਣਾ ਚਾਹੁੰਦੀ ਹਾਂ ਪੰਜਾਬ ਦੇ ਨੂੰ ਕਿ ਵੀ ਕਿਵੇਂ ਪ੍ਰਸ਼ਾਸਨ ਇਵੇਂ ਕਿਵੇਂ ਕਰ ਸਕਦਾ? ਇੱਥੇ ਜਿਹੜੀਆਂ ਲੇਡੀਜ਼ ਸੀ ਉਹਨਾਂ ਦੇ ਹੱਕਾਂ ਦਾ ਵੀ ਘਾਣ ਹੋਇਆ ਬਹੁਤ ਜ਼ਿਆਦਾ, ਤੇ ਉਹ ਜਿਹੜੇ ਜਿਹੜੇ ਆਫੀਸਰਸ ਨੇ ਔਨ ਡਿਊਟੀ ਜਿਹੜੀਆਂ ਲੇਡੀਜ਼ ਦੇ ਨਾਲ ਇਹ ਹਰਕਤਾਂ ਕੀਤੀਆਂ, ਉਹਨਾਂ ਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਸਮੇਂ ਤੇ ਮੌਕੇ ਤੇ ਸਸਪੈਂਡ ਕੀਤਾ ਜਾਵੇ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਅੱਜ ਜੋ ਹਾਲਾਤ ਇੱਥੋਂ ਦੇ ਬਣੇ ਪਏ ਨੇ, ਕਿ ਮਤਲਬ ਇਹਨਾਂ ਦੇ ਅਧਿਕਾਰਾਂ ਦੀ, ਜਾਂ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਦ ਇਹਨਾਂ ਨੇ ਸਰਕਾਰ ਬਣਾਉਣੀ ਸੀ ਪੰਜਾਬ 'ਚ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ ਏਜੰਡਾ ਲਿਆ ਕੇ ਕਿ ਅਸੀਂ ਆਮ ਲੋਕ ਹਾਂ, ਹਨਾ, ਆਮ ਲੋਕ। ਅੱਜ ਆਮ ਲੋਕ ਦੇਖੋ ਕਿ ਆਮ ਲੋਕਾਂ ਨਾਲ ਕੀ ਧੱਕਾ ਹੋ ਰਿਹਾ। ਅੱਜ ਭਗਵੰਤ ਮਾਨ ਜੀ ਕਿੱਥੇ ਨੇ? ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਸੀਐਮ ਸਾਹਿਬ, ਤੁਸੀਂ ਆਮ ਇਨਸਾਨ ਹੋ, ਇੱਕ ਆਮ ਕਹਿ ਕੇ, ਏਜੰਡਾ ਕਹਿ ਕੇ ਤੁਸੀਂ ਇੱਥੇ ਆਏ ਸੀ। ਅੱਜ ਕਿਰਪਾ ਕਰਕੇ ਆ ਕੇ ਕੁਝ ਦਿਨ ਲਈ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਦਸ ਪੰਦਰਾਂ ਦਿਨ ਇਹਨਾਂ ਨੂੰ ਲੱਗਣਗੇ ਹੋਰ ਸਫ਼ਰ ਕਰਨ ਲੱਗਿਆ, ਤੇ ਤੁਸੀਂ ਦਸ ਪੰਦਰਾਂ ਦਿਨ ਦੇ ਲਈ ਟੈਂਟਾਂ 'ਚ ਆ ਕੇ ਰਵੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਜਦ ਕਿਸੇ ਦੇ ਘਰ ਉੱਜੜਦੇ ਨੇ, ਆਸ਼ਿਆਨੇ ਉੱਜੜਦੇ ਨੇ ਤੇ ਕੀ ਬੀਤਦੀ ਹੈ। ਜਦ ਸਾਡੇ ਬੱਚੇ ਸਕੂਲਿੰਗ ਛੱਡ ਕੇ ਘਰਾਂ 'ਚ ਬੈਠ ਜਾਂਦੇ, ਰੋਜ਼ਗਾਰ ਬੰਦ ਹੋ ਜਾਂਦੇ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵੀ ਇਸ ਵਕਤ ਮੁਸ਼ਕਿਲ ਹੋਈ ਹੋਈ ਹੈ। Thanks to Khalsa AIDS ਕਿ ਉਦੋਂ ਦਾ ਉਹ ਇਹਨਾਂ ਦਾ ਸਾਥ ਦੇ ਰਹੇ ਨੇ। ਉਹਨਾਂ ਨੇ ਟੈਂਟ ਅਰੇਂਜ ਕੀਤੇ ਹੈ, ਲੰਗਰ ਦੀ ਸੇਵਾ ਚੱਲ ਰਹੀ ਹੈ, ਕਿਉਂਕਿ ਖਾਲਸਾ ਏਡ ਹਮੇਸ਼ਾ ਵਰਲਡ ਵਾਈਡ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਹੈ ਤੇ ਜੋ ਕਮਿਊਨਿਟੀ ਹੈ ਆਲਵੇਸ ਇੱਥੇ ਸਰਵ ਕਰਦੀ। ਪਰ ਅੱਜ ਮੈਂ ਇੱਥੇ ਆਈ ਹਾਂ, ਮੈਂ ਇਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਜੋ ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ, ਅਸੀਂ ਉਹਨੂੰ ਵੀ ਡਿਨੇ ਕਰਦੇ ਹਾਂ, ਕਿਉਂਕਿ ਹਿਊਮਨਸ ਰਾਈਟ ਸਾਨੂੰ ਇਹ ਕਹਿੰਦੇ ਆ ਕਿ ਤੁਹਾਡੇ ਜਿਹੜੇ ਅਧਿਕਾਰ ਨੇ ਤੁਹਾਡੀ ਜਾਨ ਦੇ, ਮਾਲ ਦੇ, ਉਹਦੀ ਤੁਸੀਂ ਰਾਖੀ ਕਰਨੀ ਹੈ। ਤੇ ਇੱਥੇ ਤਾਂ ਜਾਨ ਮਾਲ ਦੀਆਂ ਲਾਲੇ ਪਏ ਨੇ ਕਿ ਇੱਥੇ ਦੋ ਲੇਡੀਜ਼ ਆਪਣੇ ਉੱਤੇ ਤੇਲ ਪਾ ਕੇ ਅੱਗ ਲਗਾਉਣ ਲੱਗਦੀਆਂ, ਉੱਥੇ ਇਹ ਦੱਸਦੀਆਂ ਕਿ ਜੇਕਰ ਸਾਡਾ ਘਰ ਤੁਸੀਂ ਉਜਾੜਦੇ ਹੋ ਤੇ ਅਸੀਂ ਸੜ ਜਾਵਾਂਗੇ। ਇੱਕ ਵਿਚਾਰੀ ਆਪਣਾ ਘਰ ਕਿਸੇ ਤਰੀਕੇ ਨਾਲ ਬਚਾਉਂਦੀ ਹੈ, ਠੀਕ ਹੈ। ਔਰ ਮਤਲਬ ਅੱਜ ਅਗਰ ਇੱਥੇ ਕੋਈ ਜਾਨ ਦਾ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ? ਆਮ ਆਦਮੀ ਪਾਰਟੀ ਦੀ ਸਰਕਾਰ। ਔਰ ਉਹਨਾਂ ਚੋਂ ਇੱਕ ਵੀ ਜਾਣੇ ਨੇ ਇੱਥੇ ਆ ਕੇ ਹਾਲਾਤ ਨਹੀਂ ਦੇਖੇ ਆਮ ਆਦਮੀ ਪਾਰਟੀ ਦੇ ਕਿ ਵੀ ਤੁਸੀਂ ਕਿੱਦਾਂ ਰਹਿ ਰਹੇ ਹੋ, ਕੀ ਤੁਹਾਡੀ ਸਿਚੁਏਸ਼ਨਸ ਨੇ। ਜੇਕਰ ਮੰਨ ਲਿਆ ਮੰਨ ਲਿਆ ਜਾਂਦਾ ਹੈ ਕਿ ਸੁਪਰੀਮ ਕੋਰਟ ਦੇ ਆਰਡਰ ਸੀ, ਤੇ ਕੀ ਸਰਕਾਰ ਦਾ ਫਰਜ਼ ਨਹੀਂ ਸੀ ਕਿ ਸਟੇ ਲੈਂਦੇ? ਸਟੇ ਲੈ ਕੇ, ਕਿਉਂਕਿ ਇੰਨੇ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ ਹੈ ਇਹਨਾਂ ਦੇ। ਦੋ ਹਜ਼ਾਰ ਛੇ ਦੇ ਵਿੱਚ ਜਿਹੜੇ ਪਟਵਾਰੀ ਸੁਖਪਾਲ ਸਿੰਘ ਵੱਲੋਂ ਇੰਪਰੂਵਮੈਂਟ ਟਰਸਟ ਵੱਲੋਂ ਇਹ ਕਲੀਅਰ ਕੀਤਾ ਗਿਆ ਸੀ ਕਿ ਵੀ ਇਹ ਉਹਨਾਂ ਜ਼ਮੀਨ ਉਹਨਾਂ ਦੇ ਅੰਡਰ ਨਹੀਂ ਆਂਦੀ। ਉਸ ਤੋਂ ਬਾਅਦ ਫਿਰ ਲੈਂਡ ਮਾਫੀਆ ਰਲ ਕੇ ਤਾਂ ਤੁਸੀਂ ਫਿਰ ਦੁਬਾਰਾ ਚਲੋ ਜੋ ਸਾਰੇ ਚੋਰ ਸਾਧ ਸਭ ਰਲੇ ਹੋਏ ਨੇ। ਇਹ ਤਾਂ ਜਦ ਕਿਤੇ ਕੇਸ ਦਾ ਖੁਲਾਸਾ ਹੁੰਦਾ, ਸਾਡੀ ਮੰਗ ਹੈ ਕਿ ਸੀਬੀਆਈ ਨੂੰ ਕੇਸ ਜਾਣਾ ਚਾਹੀਦਾ ਹੈ ਤਾਂ ਕਿ ਇਹ ਸਭ ਕੁਝ ਕਲੀਅਰ ਹੋ ਸਕੇ। ਉਸ ਟਾਈਮ ਕਲੀਅਰ ਹੋਏਗਾ ਕਿ ਇੱਥੇ ਕੌਣ-ਕੌਣ ਰਲਿਆ ਹੋਇਆ ਹੈ। ਚਾਹੇ ਪੋਲੀਟੀਕਲ ਚਿਹਰੇ ਬਹੁਤ ਸਾਰੇ ਸਾਹਮਣੇ ਆਉਣ ਵਾਲੇ, ਲੈਂਡ ਮਾਫੀਆ ਸਾਹਮਣੇ ਆਉਣ ਵਾਲੇ ਹੈ, ਲੇਕਿਨ ਇਹ ਹੈ ਕਿ ਜਾਂਚ ਹੋਣੀ ਚਾਹੀਦੀ ਹੈ, ਸਾਡੀ ਮੰਗ ਹੈ। ਔਰ ਇੰਪਰੂਵਮੈਂਟ ਟਰਸਟ ਕੋਲੋਂ ਵੀ ਸਾਨੂੰ ਇਹ ਮੰਗ ਹੈ ਕਿ ਉਹ ਸਾਨੂੰ ਦਿਖਾਉਣ ਕਿ ਉਹਨਾਂ ਨੇ ਜਿਹੜੀ ਨਿਸ਼ਾਨਦੇਹੀ ਹੈ ਉਹ ਕਿੰਨੀ ਕੀਤੀ ਹੈ, ਕਿੱਥੇ ਕੀਤੀ ਹੈ, ਕਿਉਂਕਿ ਇਹਨਾਂ ਲੋਕਾਂ ਰਾਹੀਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬਹੁਤ ਵਾਰੀ ਡੀਸੀ ਨੂੰ, ਐਸਡੀਐਮ ਨੂੰ, ਈਵਨ ਕਿ ਇਹਨਾਂ ਦਾ ਜਿਹੜਾ ਰੈਵਨਿਊ ਮੰਤਰੀ ਹੈ ਉਹਨਾਂ ਕੋਲ ਵੀ ਇਹ ਗਏ ਨੇ ਇਹਨਾਂ ਨੇ। ਔਰ ਹਰ ਵਾਰੀ ਕੀ ਹੋਇਆ ਕਿ ਇਹਨਾਂ ਦੀਆਂ ਚਿੱਠੀਆਂ ਨੂੰ ਮਾਰਕ ਕਰ ਦਿੱਤਾ ਗਿਆ ਕਿ ਜੀ ਹੁਣ ਤੁਸੀਂ ਜਾਓ, ਮਾਰਕ ਕਰ ਦਿੱਤੀ ਜੀ, ਹੁਣ ਤੁਸੀਂ ਇੱਥੋਂ ਕਰਵਾ ਤੁਹਾਡੀ ਹੋਏਗੀ ਨਿਸ਼ਾਨਦੇਹੀ ਹੋਏਗੀ, ਸਿਰਫ ਜਸਟ ਫॉर ਪੇਪਰਸ ਹੈ ਨਾ, ਇੰਪਲੀਮੈਂਟ ਕੁਝ ਨਹੀਂ ਹੋਇਆ। ਤੇ ਇਹ ਸ਼ਰੇਆਮ ਇੱਕ ਆਮ ਇਨਸਾਨ ਦੇ ਨਾਲ ਧੱਕਾ ਹੋਇਆ ਹੈ, ਜਿਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਨਾਂ ਨਾਲ ਡਟ ਕੇ ਖਲੋਤੇ ਹਾਂ, ਚਾਹੇ ਸਾਨੂੰ ਦਿਨ ਰਾਤ ਵੀ ਇਹ ਆਵਾਜ਼ ਦੇਣਗੇ, ਇੱਥੇ ਬੈਠਣ ਲਈ ਅਸੀਂ ਬੈਠੇ ਹਾਂ। ਲੇਕਿਨ ਹਾਂ, ਇੱਥੇ ਜਿਹੜੇ ਇਹਨਾਂ ਦੇ ਘਰ ਹੈ ਉਹ ਇਹਨਾਂ ਨੂੰ ਵਾਪਿਸ ਕਰਨ। ਜਿਹੜੇ ਲੋਕ ਇੰਨੇ ਇੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਸੀ, ਉਹਨਾਂ ਦਾ ਹੱਕ ਹੈ। ਇਹਨਾਂ ਨੂੰ ਕੋਈ ਫਲੈਟ ਨਹੀਂ ਚਾਹੀਦੀ, ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਜਿੱਥੇ ਇਹਨਾਂ ਦੇ ਘਰ ਉਜਾੜੇ ਹੈ, ਸਰਕਾਰ ਦੁਬਾਰਾ ਉਹ ਘਰ ਬਣਾ ਕੇ ਦੇਵੇ।
ਪਿਛਲੀ ਸਰਕਾਰ ਦੇ ਸਮੇਂ ਤੇ ਵੀ ਇਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਉਣ ਦੀ ਤਿਆਰੀ ਸੀਗੀ, ਪਰ ਲੋਕਾਂ ਨੇ ਵਿਰੋਧ ਕੀਤਾ ਸੀ ਤਾਂ ਉਸ ਵੇਲੇ ਇਹ ਸਾਰਾ ਜੋ ਵਾਕਿਆ ਸੀ ਇਹ ਟਲ ਗਿਆ ਸੀ। ਇਹਨੂੰ ਕਿਵੇਂ ਵੇਖਦੇ ਹੋ ਵੀ ਹੁਣ ਆ ਕੇ ਅਜਿਹਾ ਇਹਨਾਂ ਦੇ ਨਾਲ ਹੋਇਆ, ਕਿਵੇਂ ਦੇਖਦੇ ਹੋ ਇਹਨੂੰ?
ਜੀ, ਇਹ ਤਾਂ ਸ਼ੁਰੂਆਤ ਹੈ ਨਾ ਕਿ ਜੋ ਆਮ ਆਮ ਆਦਮੀ ਸੀ ਉਹਨਾਂ ਨੇ ਆਪਣੀ ਸ਼ੁਰੂਆਤ ਕਰਕੇ ਦਿਖਾਈ ਹੈ ਕਿ ਅਸੀਂ ਇਹ ਮੰਜ਼ਰ ਲਿਆ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਅੱਜ ਸਥਿਤੀ ਇਹ ਹੈ ਕਿ ਲਾਅ ਐਂਡ ਆਰਡਰ ਜ਼ੀਰੋ ਹੈ। ਲੋਕ ਸ਼ਰੇਆਮ ਕਿਤੇ ਵੀ ਧੱਕੇ ਹੋ ਰਹੇ, ਕਿਸਾਨ ਐਜੀਟੇਸ਼ਨ ਲਗਾ ਰਹੇ। ਜਿਨ੍ਹਾਂ ਟੀਚਰਾਂ ਨੂੰ ਇਹ ਟੈਂਕੀਆਂ ਤੇ ਚੜ੍ਹਿਆਂ ਨੂੰ ਬਚਾਉਣ ਆਏ ਸੀ ਕੇਜਰੀਵਾਲ ਜੀ, ਪੰਜ ਸੌ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਆ ਕੇ ਦੱਸਦੇ ਸੀ ਕਿ ਬਈ ਮੇਰੀ ਭੈਣ ਹੈ, ਉੱਤਰ ਜਾਵੇ ਟੈਂਕੀ ਤੋਂ, ਅੱਜ ਉਹਨਾਂ ਟੀਚਰਾਂ ਨੂੰ ਗਾਲਾਂ ਕੱਢ ਰਹੇ ਨੇ, ਕਿਸਾਨਾਂ ਨੂੰ ਡਾਂਗਾਂ ਵਾਹੀਆਂ ਜਾ ਰਹੀਆਂ ਨੇ, ਇਹਨਾਂ ਦੇ ਘਰ ਉਜਾੜ ਦਿੱਤੇ ਨੇ, ਹਨਾ, ਹਰ ਵਰਗ ਰੋ ਰਿਹਾ ਹੈ। ਤੇ ਇਹ ਆਮ ਆਦਮੀ ਕਿੱਥੇ, ਅੱਜ ਤੇ ਇਹ ਖਾਸ ਹੋ ਚੁੱਕੇ ਨੇ। ਤੇ ਇਹਨਾਂ ਦੀ ਸਰਕਾਰ ਦੇ ਵਿੱਚ ਅਸੀਂ ਹੋਰ ਇਹਨਾਂ ਤੋਂ ਕੋਈ ਉਮੀਦ ਨਹੀਂ ਕਰ ਸਕਦੇ। ਮੈਂ ਤਾਂ ਹੁਣ ਵੀ ਪੰਜਾਬੀਆਂ ਨੂੰ ਬੇਨਤੀ ਕਰਦੀ ਹਾਂ ਕਿ ਜਾਗੋ, ਕਿ ਜੋ ਪੰਜਾਬ ਦੇ ਹਾਲਾਤ ਬਣ ਗਏ ਹੈ ਨਾ, ਇਹ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਆ। ਅਸੀਂ ਅਗਰ ਇਹਨਾਂ ਨੂੰ ਵੋਟ ਕੀਤੀ ਸੀ ਨਾ ਐਜ਼ ਏ ਚੇਂਜ, ਜੋ ਇਹਨਾਂ ਨੇ ਸੁਪਨੇ ਦਿਖਾਏ ਸੀ ਰੰਗਲਾ ਪੰਜਾਬ ਬਣਾਉਣ ਦੇ, ਤਾਂ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ, ਖੂਨੀ ਪੰਜਾਬ ਬਣਾ ਦਿੱਤਾ ਹੈ। ਤੇ ਇਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ ਔਰ ਭਗਵੰਤ ਮਾਨ ਸਾਹਿਬ ਨੂੰ ਜ਼ਰੂਰ ਇੱਥੇ ਆ ਕੇ ਟੈਂਟ ਦੇ ਵਿੱਚ ਰਹਿਣਾ ਚਾਹੀਦਾ, ਕਿਉਂਕਿ ਆਪ ਤਾਂ ਕੋਠੀਆਂ ਵਿੱਚ ਰਹਿੰਦੇ ਨੇ, ਹਨਾ, ਪੂਰੇ ਵਧੀਆ ਠਾਠ ਬਾਠ ਨਾਲ ਰਹਿ ਰਹੇ ਆ। ਤਾਂ ਇਹਨਾਂ ਨੂੰ ਪਤਾ ਲੱਗੇ ਕਿ ਜਿਹੜੀ ਇਹ ਸਰਦੀ ਦੇ ਦਿਨ ਨੇ ਕਿਵੇਂ ਉਹ ਤੁਸੀਂ ਸਾਹਮਣੇ ਦੇਖੋ ਕਿਵੇਂ ਟੈਂਟਾਂ ਦੇ ਵਿੱਚ ਗੁਜ਼ਾਰੇ ਕਰ ਰਹੇ। ਛੋਟੇ ਛੋਟੇ ਬੱਚੇ ਰੋ ਰਹੇ ਹੈ। ਜਿਸ ਦਿਨ ਇਹਨਾਂ ਦੇ ਘਰ ਢਾਏ ਗਏ ਨੇ, ਉਸ ਦਿਨ ਬੱਚੇ ਰੋ ਰਹੇ ਸੀ ਕਿ ਹਮ ਕਹਾਂ ਜਾਏਂਗੇ। ਤੇ ਇਹਨਾਂ ਨੂੰ ਤੇ ਮੈਂ ਕਹਿੰਦੀ ਪਰਮਾਤਮਾ ਨੇ ਵੀ ਨਹੀਂ ਮਾਫ ਕਰਨਾ ਜਿਨ੍ਹਾਂ ਨੇ ਇਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਮਾਰੇ ਨੇ।
ਮੈਂ ਇੱਥੇ ਅ, ਪੁੱਛਣਾ ਚਾਹੂੰਗੀ ਤੁਹਾਨੂੰ ਕਿ ਅ, ਜਿਸ ਵਕਤ ਇਹਨਾਂ ਨਾਲ ਇਹ ਵਾਕਿਆ ਹੋਇਆ, ਉਸ ਤੋਂ ਬਾਅਦ ਜਗਤਾਰ ਸਿੰਘ ਸੰਘੇੜਾ, ਜੋ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਨਾਲ ਉਹਨਾਂ ਦੇ ਦੋ ਐਮਐਲਏਜ਼, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਵੀ ਤੁਹਾਨੂੰ ਫਲੈਟਾਂ ਦੇ ਵਿੱਚ ਸ਼ਿਫਟ ਕਰ ਦਾਂਗੇ। ਲੋਕ ਕਹਿੰਦੇ ਅਸੀਂ ਉੱਥੇ ਨਹੀਂ ਜਾਣਾ ਚਾਹੁੰਦੇ। ਕਿ ਇਹ ਵੀ ਪ੍ਰਾਵਧਾਨ ਹੈ ਕਿ ਇੱਕ ਬੰਦਾ ਜਦੋਂ ਸੱਤ ਸਾਲ ਜਾਂ ਬਾਰਾਂ ਸਾਲ ਇੱਕ ਜਗ੍ਹਾ ਦੇ ਉੱਤੇ ਰਹਿੰਦਾ ਤਾਂ ਮਾਲਿਕਾਨਾ ਹੱਕ ਉਹਦਾ ਬਣਦਾ ਹੈ। ਤਾਂ ਕਿਵੇਂ ਦੇਖਦੇ ਹੋ ਤੁਸੀਂ? ਮੈਂ ਅ, ਤੁ- ਕਿਉਂਕਿ ਤੁਸੀਂ ਹਿਊਮਨ ਰਾਈਟ ਤੋਂ ਬਿਲੋਂਗ ਕਰਦੇ ਹੋ, ਤੇ ਇਹਨਾਂ ਦੇ ਮਨੁੱਖੀ ਅਧਿਕਾਰ ਕੀ ਨੇ ਤੇ ਕਿਵੇਂ ਲੋਕ ਹੁਣ ਇਸ ਸਿਚੁਏਸ਼ਨ ਨੂੰ ਹੈਂਡਲ ਕਰਨ?
ਮੈਂ ਇਹੀ ਕਹਿ ਰਹੀ ਹਾਂ ਕਿ ਮਨੁੱਖੀ ਅਧਿਕਾਰ ਜੋ ਹੈ, ਕਹਿੰਦੇ ਕਿ ਸਾਨੂੰ ਆਪਣੀ ਜਾਨ ਮਾਲ ਦੀ ਰਾਖੀ ਕਰਨੀ ਸਾਡਾ ਅਧਿਕਾਰ ਹੈ, ਤੇ ਸੱਤ ਸਾਲ ਅਗਰ ਕੋਈ ਕਿਸੇ ਪ੍ਰਾਪਰਟੀ 'ਚ ਰਹਿੰਦਾ ਤਾਂ ਉਹਦਾ ਮਾਲਿਕ ਹੈ, ਉਹਨੂੰ ਕੋਈ ਵੀ ਉੱਥੋਂ ਉਜਾੜ ਨਹੀਂ ਸਕਦਾ। ਇਹ ਤਾਂ ਬੱਤੀ ਬੱਤੀ ਸਾਲ ਔਰ ਸੱਤਰ ਸੱਤਰ ਸਾਲਾਂ ਤੋਂ ਇੱਥੇ ਰਹਿ ਰਹੇ ਨੇ ਹਨਾ ਲੋਕ, ਤੇ ਇਹ ਤਾਂ ਇੱਥੋਂ ਦੇ ਮਾਲਿਕ ਨੇ, ਇਹਨਾਂ ਨੂੰ ਤੁਸੀਂ ਉਜਾੜ ਨਹੀਂ ਸਕਦੇ। ਜੇ ਸਰਕਾਰ ਨੂੰ ਇਹਨਾਂ ਦਾ ਐਡਾ ਹੀ ਦਰਦ ਆਇਆ ਸੀ ਨਾ, ਸਰਕਾਰ ਬੜੀ ਅਵੇਅਰ ਸੀ ਇੱਥੋਂ ਦੇ ਕੇਸ ਤੋਂ, ਇਹ ਉਸ ਟਾਈਮ ਸੁਪਰੀਮ ਕੋਰਟ ਕੋਰਟ ਤੋਂ ਸਟੇ ਲੈਂਦੇ ਔਰ ਇਹਨਾਂ ਲਈ ਸ਼ੈਲਟਰ ਅਰੇਂਜ ਕੀਤੇ ਜਾਂਦੇ ਕਿ ਵੀ ਹਾਂ, ਅਸੀਂ ਅਗਰ ਇੰਨੀ ਜ਼ਮੀਨ ਟਰਸਟ ਦੇ ਅੰਡਰ ਆ ਰਹੀ ਹੈ, ਅਸੀਂ ਅਗਰ ਇਹਨੂੰ ਡਿਸਟਰੋਏ ਕਰ ਰਹੇ ਹਾਂ ਤੇ ਇਹਨਾਂ ਦੇ ਪਹਿਲੇ ਰਹਿਣ ਦਾ ਇੰਤਜ਼ਾਮ ਕੀਤਾ ਜਾਵੇ, ਨਾ ਕਿ ਇੱਥੇ ਪ੍ਰਸ਼ਾਸਨ ਨੂੰ ਭੇਜ ਕੇ ਇਹਨਾਂ ਨਾਲ ਗੁੰਡਾਗਰਦੀ ਕੀਤੀ ਜਾਂਦੀ। ਈਵਨ ਨਾ ਕਿ ਆਦਮੀਆਂ ਨਾਲ, ਔਰਤਾਂ ਨਾਲ ਵੀ ਗੁੰਡਾਗਰਦੀ ਕੀਤੀ ਗਈ ਹੈ ਔਰ ਇਹਨਾਂ ਦੇ ਘਰਾਂ ਨੂੰ ਉਜਾੜ ਦਿੱਤਾ ਗਿਆ ਕਿ ਟੈਂਟਾਂ 'ਚ ਬੈਠ ਜਾਓ ਵੀ ਠੰਡ ਹੈਗੀ, ਤੁਸੀਂ ਜੀਓ ਜਾਂ ਮਰੋ, ਤੁਸੀਂ ਇਨਸਾਨ ਨਹੀਂ ਹੋ। ਇਨਸਾਨ ਤਾਂ ਅਸੀਂ ਹਾਂ ਜਿਹੜੇ ਕੋਠੀਆਂ 'ਚ ਬੈਠੇ ਹਾਂ।
ਅ, ਭੱਦੀ ਸ਼ਬਦਾਵਲੀ ਦਾ ਵੀ ਉਸ ਵਕਤ ਅ, ਜਿਹੜਾ ਗ- ਮਤਲਬ ਯੂਜ਼ ਕੀਤਾ ਗਿਆ ਸੀਗਾ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਮੈਨੂੰ ਅ, ਮਤਲਬ ਜਿੱਥੇ ਤੱਕ ਪਤਾ ਹੈ ਵੀ ਕੋਈ ਵੀ ਇੱਦਾਂ ਲੇਡੀਜ਼ ਦੇ ਸਾਹਮਣੇ ਅਬਿਊਜ਼ ਕਰੇ ਤਾਂ ਮੈਨੂੰ ਲੱਗਦਾ ਕਿ ਉਹਦੇ ਉੱਤੇ ਕਾਰਵਾਈ ਵੀ ਜਿਹੜੀ ਹੋਣੀ ਚਾਹੀਦੀ।
ਬਿਲਕੁਲ ਜੀ, ਮੈਂ ਜਿਹੜੇ ਸਾਡੇ ਡੀਜੀਪੀ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਇੱਕ ਉਹਨਾਂ ਨੂੰ ਮੈਂ ਮਿਲਾਂਗੀ ਵੀ ਈਵਨ, ਔਰ ਅਸੀਂ ਨੋਟਿਸ ਵੀ ਕੱਢਾਂਗੇ ਹਿਊਮਨ ਰਾਈਟਸ ਵੱਲੋਂ, ਕਿਉਂਕਿ ਉਸ ਟਾਈਮ ਬਹੁਤ ਸਾਰੀਆਂ ਲੇਡੀਜ਼ ਸੀ ਜਦੋਂ ਉਸ ਆਫੀਸਰ ਨੇ ਟਾਈਮ ਤੇ ਉਹਨਾਂ ਨੂੰ ਅਬਿਊਜ਼ਿਵ ਲੈਂਗੁਏਜ ਯੂਜ਼ ਕੀਤੀ ਉਹਨਾਂ ਦੇ ਸਾਹਮਣੇ, ਜੋ ਕਿ ਉਹਨਾਂ ਦਾ ਬਣਦਾ ਨਹੀਂ ਸੀ, ਔਰ ਐਸੇ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਉਸੇ ਵਕਤ ਸਸਪੈਂਡ ਕਰਨਾ ਚਾਹੀਦਾ। ਇਹ ਸਾਡੀ ਮੰਗ ਵੀ ਹੈ ਜੀ।
ਹੁਣ ਐਜ਼ ਅ ਇਹਨਾਂ ਦੇ ਵੀ ਹਿਊਮਨ ਰਾਈਟ ਨੇ, ਇਹ ਹੁਣ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨਗੇ? ਤੁਸੀਂ ਕਿਵੇਂ ਮਤਲਬ ਗਾਈਡ ਕਰੋਗੇ ਇਹਨਾਂ ਨੂੰ ਅੱਗੇ, ਕਿਵੇਂ ਇਹਨਾਂ ਦੀ ਲੜਾਈ 'ਚ ਸਾਥ ਦਿਓ?
ਦੇਖੋ ਜੀ, ਇਹਨਾਂ ਦੇ ਹੱਕ ਨੇ, ਆਪਣੇ ਹੱਕਾਂ ਦੀ ਰਾਖੀ ਕਰਨ ਲਈ ਇਹਨਾਂ ਦੇ ਮਤਲਬ ਸੰਵਿਧਾਨ 'ਚ ਲਿਖਿਆ। ਵੈਸੇ ਤਾਂ ਇੱਥੇ ਸੰਵਿਧਾਨ ਇਹਨਾਂ ਦੇ ਜਿੰਨੇ ਸਾਡੇ ਪਾਰਟੀਆਂ ਹੁੰਦੀਆਂ ਇਹਨਾਂ ਦੇ ਮੁਤਾਬਿਕ ਸੰਵਿਧਾਨ ਚੱਲ ਰਹੇ ਨੇ, ਲੇਕਿਨ ਜੋ ਦੇਸ਼ ਦਾ ਕਨਸਟੀਟਿਊਸ਼ਨ ਉਹਦੇ ਅਕੋਰਡਿੰਗ ਜੋ ਇਹਦੇ ਅਧਿਕਾਰ ਨੇ, ਇਹਨਾਂ ਦੇ ਅਧਿਕਾਰ ਨੇ, ਉੱਥੇ ਡਟ ਕੇ ਖੜਨ। ਇੱਥੋਂ ਜਾਣ ਦੀ ਮੈਨੂੰ ਨਹੀਂ ਲੱਗਦਾ ਜ਼ਰੂਰਤ ਹੈ, ਕਿਉਂਕਿ ਜਿਹੜੇ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨੇ, ਅਸੀਂ ਉਹਨੂੰ ਡਿਨਾਈ ਕਰਦੇ ਹਿਊਮਨ ਰਾਈਟਸ ਵੱਲੋਂ, ਕਿਉਂਕਿ ਇਹਨਾਂ ਦਾ ਹੱਕ ਹੈ ਇੱਥੇ। ਤਾਂ ਮੈਂ ਇਹਨਾਂ ਦੇ ਨਾਲ ਹਾਂ। ਅਸੀਂ ਇੱਥੇ ਚਾਹੁੰਦੇ ਹਾਂ ਕਿ ਸਰਕਾਰ ਨੇ ਜੋ ਵੀ ਇੱਥੇ ਤਬਾਹੀ ਮਚਾਈ ਹੈ ਉਹਦਾ ਹਰਜਾਨਾ ਦੇਣ ਤੇ ਇਹਨਾਂ ਨੂੰ ਦੁਬਾਰਾ ਇੱਥੇ ਇਹਨਾਂ ਦੇ ਆਸ਼ਿਆਨੇ ਬਣਾ ਕੇ ਦਿੱਤੇ ਜਾਣ।
ਕਿਵੇਂ ਤੁਸੀਂ ਲਿਖਤੀ ਰੂਪ ਦੇ ਵਿੱਚ ਕੋਈ ਅੱਗੇ ਦਓਗੇ?
ਬਿਲਕੁਲ ਜੀ, ਅਸੀਂ ਅਸੀਂ ਸੀਐਮ ਸਾਹਿਬ ਨੂੰ ਨੋਟਿਸ ਕੱਢਾਂਗੇ। ਅਸੀਂ ਸੀਐਮ ਸਾਹਿਬ ਨੂੰ ਵੀ ਕਵਾਂਗੇ ਕਿ ਵੀ ਜੋ ਇੱਥੇ ਹਰਜ਼ਾਨਾ ਹੋਇਆ ਇੱਥੇ ਇੱਥੇ ਆਉਣ। ਵੈਸੇ ਤਾਂ ਇੱਥੇ ਆਏ ਨਹੀਂ, ਮੈਂ ਤਾਂ ਕਹਿ ਰਹੀ ਹਾਂ, ਮੰਗ ਕਰ ਰਹੀ ਹਾਂ ਕਿ ਸੀਐਮ ਸਾਹਿਬ ਇੱਕ ਦੋ ਦਿਨ ਤੁਸੀਂ ਵੀ ਟੈਂਟ 'ਚ ਆ ਕੇ ਜ਼ਰੂਰ ਰਵੋ, ਤਾਂ ਕਿ ਇਹਨਾਂ ਦਾ ਜਿਹੜਾ ਦਰਦ ਹੈ ਤੁਸੀਂ ਮਹਿਸੂਸ ਕਰ ਸਕੋ ਕਿ ਇਸ ਟਾਈਮ ਇਹਨਾਂ ਤੇ ਕੀ ਬੀਤ ਰਹੀ ਹੈ, ਕਿ ਇਹਨਾਂ ਦੇ ਅਸੀਂ ਘਰ ਉਜਾੜ ਦਿੱਤੇ ਬਿਨਾਂ ਦੱਸਿਆਂ ਇਹਨਾਂ ਨੂੰ, ਬਿਨਾਂ ਇਨਫਾਰਮ ਕੀਤਿਆਂ, ਤੇ ਅਸੀਂ ਆ ਕੇ ਇੱਕਦਮ ਧਾਵਾ ਬੋਲਦੇ ਹਾਂ, ਜੇਸੀਬੀ ਆਉਂਦੇ ਔਰ ਇਹਨਾਂ ਦੇ ਘਰ ਉੱਜੜ ਜਾਂਦੇ ਆ। ਜੋ ਇਹ ਘਟਨਾ ਹੋਈ ਹੈ ਕੋਈ ਛੋਟੀ ਜਿਹੀ ਨਹੀਂ ਹੈ, ਦਰਦ ਮਹਿਸੂਸ ਕਰਨ, ਇੱਥੇ ਆ ਕੇ ਦੇਖਣ। ਤੇ ਬਾਕੀ ਅਸੀਂ ਇਹਨਾਂ ਦੇ ਨਾਲ ਆ, ਸਾਡਾ ਸੰਗਠਨ ਇਹਨਾਂ ਦੇ ਨਾਲ, ਇਹਨਾਂ ਦੀ ਹੱਕਾਂ ਦੀ ਰਾਖੀ ਦੇ ਲਈ ਇੱਥੇ ਬੈਠਾ। ਇਹ ਕੋਈ ਗੁੰਡਾਗਰਦੀ ਨਹੀਂ ਹੈ ਕਿ ਤੁਸੀਂ ਗੁੰਡਾਗਰਦੀ ਮਚਾਓਗੇ, ਘਰ ਤੋੜ ਦੋਗੇ, ਕਿਸੇ ਦੇ ਉਜਾੜ ਦੋਗੇ। ਅੱਜ ਤੁਸੀਂ ਇੱਥੇ ਸ਼ੁਰੂਆਤ ਕੀਤੀ, ਕੱਲ੍ਹ ਕਿ ਤੁਸੀਂ ਕਿਤੇ ਹੋਰ ਵੀ ਕਰ ਦੋਗੇ। ਅਸੀਂ ਇਹਨਾਂ ਦੇ ਨਾਲ ਆ ਔਰ ਇਹਨਾਂ ਦੇ ਹੱਕਾਂ ਦੀ ਰਾਖੀ ਲਈ ਇੱਥੇ ਬੈਠੇ ਹਾਂ। ਜਿੱਥੇ ਵੀ ਇਹਨਾਂ ਨੂੰ ਸਾਡੀ ਜ਼ਰੂਰਤ ਹੈ, ਅਸੀਂ ਖੜ੍ਹੇ ਹਾਂ ਇਹਨਾਂ ਦੇ ਨਾਲ। ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅ, ਇਹ ਸਨ ਹਿਊਮਨ ਰਾਈਟਸ ਤੋਂ ਮੈਡਮ ਜਸਵਿੰਦਰ ਕੌਰ ਸੋਹਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਲਤੀਫ਼ਪੁਰਾ ਦੇ ਲੋਕਾਂ ਦੇ ਹੱਕ ਦੇ ਵਿੱਚ ਉਤਰੇ ਨੇ ਔਰ ਇਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਵੀ ਨੋਟਿਸ ਕੱਢੇ ਜਾਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦਾ ਹੱਲ ਜਿਹੜਾ ਕਰਵਾਇਆ ਜਾਏਗਾ। ਹੁਣ ਵੇਖਣਾ ਇਹ ਹੋਏਗਾ ਕਿ ਇਹ ਲੋਕ ਜਿਹੜੇ ਨੇ, ਇਹਨਾਂ ਦੇ ਵੀ ਮਨੁੱਖੀ ਅਧਿਕਾਰ ਨੇ, ਇਹਨਾਂ ਦੇ ਮਨੁੱਖੀ ਅਧਿਕਾਰ ਕਿਵੇਂ ਕੰਮ ਕਰਦੇ ਨੇ, ਕਿਵੇਂ ਵਰਤੋਂ ਦੇ ਵਿੱਚ ਲਿਆ ਕੇ ਇਹਨਾਂ ਲੋਕਾਂ ਦੀ ਰੱਖਿਆ ਕੀਤੀ ਜਾਂਦੀ ਹੈ ਤੇ ਇਹਨਾਂ ਲੋਕਾਂ ਦੇ ਜਿਹੜੇ ਬਣਦੇ ਹੱਕ ਨੇ, ਇਹਨਾਂ ਨੂੰ ਵਾਪਸ ਦਵਾਏ ਜਾਂਦੇ ਨੇ। ਕੈਮਰਾ ਪਰਸਨ ਸ਼ਿਵਮ ਨਾਲ Manpreet Kaur, live Punjabi T V, Jalandhar.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।